ਹੜ੍ਹ ਨਾਲ ਤੁਹਾਨੂੰ ਨੁਕਸਾਨ ਦਿਖਾਉਂਦੇ ਆ, ਸਾਡੇ ਪਿੰਡ ਦਾ ਨੁਕਸਾਨ ਦਿਖਾਉਂਦੇ ਆ। ਨਾਲੇ ਇੱਥੇ ਕੋਈ ਦਰਿਆ ਦਾ ਪਾਣੀ ਨਹੀਂ ਆਇਆ, ਕੁਝ ਨਹੀਂ ਆਇਆ, ਬਾਰਿਸ਼ਾਂ ਹੀ ਪਿੱਛੇ ਇੰਨੇ ਜ਼ਿਆਦਾ ਪੈ ਗਈਆਂ ਜੀ। ਉਹ ਆ ਗਈ ਉਧਰਲੇ ਪਾਸੇ ਡਰੇਨ, ਆ ਟੋਬਾ ਆ ਗਿਆ, ਡਰੇਨ ਦਾ ਪਾਣੀ ਟੋਬੇ ਦੇ ਵਿੱਚ ਡਿੱਗਦਾ। ਤੇ ਇੱਧਰ ਤੁਹਾਨੂੰ ਆ ਡੇਰੇ ਦੀ ਆਹ ਦਿਖਾਉਂਦੇ ਆ, ਇੱਧਰ ਰਸਤਾ ਬਣਿਆ ਹੋਇਆ ਸੀ ਪੂਰਾ, ਠੀਕ ਹੈ। ਆਹ ਲੋਕ ਟਾਇਲ ਸੀ ਜਿਹੜੀ, ਆ ਇੱਟ ਲੱਗੀ ਹੋਈ ਸੀ, ਆ ਇੱਧਰਲੇ ਪਾਸੇ ਵੀ ਲੱਗੀ ਹੋਈ ਹੈ। ਤੇ ਇੱਧਰੋਂ ਦਿਖਾਉਂਦੇ ਆ ਤੁਹਾਨੂੰ ਵੀ ਯਾਰ ਸਾਰਾ ਰਸਤਾ ਖਰਾਬ ਕਰਤਾ। ਕੁਦਰਤ ਦੀ ਮਾਰ ਹੈ, ਚਲੋ ਇਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਪਰ ਤੁਹਾਨੂੰ ਦਿਖਾਉਂਦੇ ਆ ਵੀ ਜਿੱਥੇ ਦਰਿਆ ਦਾ ਪਾਣੀ ਆਇਆ ਉੱਥੇ ਤਾਂ ਨੁਕਸਾਨ ਹੋਈ ਹੋਇਆ। ਦੇਖ ਲਓ ਤੁਸੀਂ, ਇੱਥੋਂ ਦੀ ਆਲੇ ਦਾਲੇ ਦੇ ਪਿੰਡਾਂ ਦੀ ਬਾਰਿਸ਼ ਦਾ ਪਾਣੀ ਉਹ ਡਰੇਨ ਦੇ ਵਿੱਚ ਆਉਂਦਾ ਤੇ ਇੱਧਰਲੇ ਖੇਤਾਂ 'ਚੋਂ ਪਾਣੀ ਆਉਂਦਾ, ਉਹ ਵੀ ਤੁਹਾਨੂੰ ਨਿਕਲਦਾ ਦਿਖਾਉਂਦੇ ਆ। ਤੇ ਆਹ ਦੇਖੋ ਜੀ, ਆਹ ਸਾਰਾ ਖਰਾਬ ਕਰਤਾ ਕੰਮ। ਆਹ ਲੋਕ ਟਾਇਲ ਲਾਈ ਹੋਈ ਸੀ, ਪੂਰਾ ਸੋਹਣਾ ਰਸਤਾ ਬਣਾਇਆ ਹੋਇਆ ਸੀ ਇੱਧਰ ਡੇਰੇ ਨੂੰ, ਆਹ ਰਸਤਾ ਹੀ ਖਤਮ ਕਰਤਾ ਤੁਸੀਂ ਦੇਖ ਲਓ ਪਾਣੀ ਨੇ। ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ। ਆਹ ਤੁਸੀਂ ਦੇਖ ਲਓ, ਸਾਰੀਆਂ ਲੋਕ ਇੱਟਾਂ ਵਿੱਚ ਹੀ ਪਈਆਂ ਨੇ। ਤੇ ਇਹਨੂੰ ਹੁਣ ਪ੍ਰਸ਼ਾਸਨ ਕਰੂਗਾ ਇਹਦੀ ਭਰਪਾਈ ਜਾਂ ਪੰਚਾਇਤ ਕਰੂਗੀ ਜਾਂ ਕਿਵੇਂ, ਉਹ ਤਾਂ ਬਾਅਦ ਦੀਆਂ ਗੱਲਾਂ ਨੇ, ਪਰ ਤੁਸੀਂ ਨੁਕਸਾਨ ਦੇਖੋ, ਠੀਕ ਹੈ, ਜਿਹੜਾ ਕਿਸੇ ਦੇ ਹੱਥ ਦੇ ਵਿੱਚ ਨਹੀਂ ਹੈਗਾ। ਆਹ ਰਸਤਾ ਇੰਨਾ ਕੀ ਚਾਲੂ ਕਰਿਆ ਹੋਇਆ। ਇੱਧਰਲੇ ਪਾਸੇ ਖੇਤ ਆ ਗਏ, ਆਹ ਟੋਬੇ ਦੀ ਕੰਧ ਸੀ ਤੇ ਇੱਧਰਲੇ ਪਾਸੇ ਵੀ ਇੱਕ ਕੰਧ ਸੀ, ਇਹ ਵਿੱਚ ਡਿੱਗੀ ਸਾਰੀ। ਆਹ ਪਈਆਂ ਨੇ ਇਹਦੀਆਂ ਇੱਟਾਂ, ਇੱਧਰ ਆ ਪੱਕਾ ਕਰਿਆ ਹੋਇਆ ਸੀ। ਆਹ ਦੇਖ ਲਓ, ਇੱਥੋਂ ਪਾਣੀ ਨਿਕਲਦਾ, ਆਹ ਪੁਲੀ ਛੱਡੀ ਹੋਈ ਹੈ, ਇੱਥੋਂ ਪਾਣੀ ਨਿਕਲਦਾ। ਇੱਧਰਲੇ ਖੇਤਾਂ ਦਾ ਜਿੰਨਾ ਪਾਣੀ ਉਹ ਸਾਰਾ ਨਿਕਲਦਾ ਇੱਧਰ, ਇੱਥੋਂ ਟੋਬੇ 'ਚ ਜਾਂਦਾ, ਟੋਬੇ 'ਚੋਂ ਅੱਗੇ ਉਹ ਡਰੇਨ ਆ ਗਈ, ਉਹਦੇ 'ਚ ਜਾਂਦਾ। ਆਹ ਦੇਖੋ ਤੁਸੀਂ ਨੁਕਸਾਨ ਦੇਖੋ ਕਿੰਨਾ ਜ਼ਿਆਦਾ ਹੋ ਗਿਆ। ਪਾਣੀ ਹੈ, ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਵੱਡੇ ਵੱਡੇ ਦਰਖਤ ਦੇਖੋ ਤੁਸੀਂ ਸਿੱਟ ਤੇ, ਜਿਹੜੇ ਇੰਨੀ ਸਾਂਭ ਸੰਭਾਲ ਨਾਲ ਰੱਖੇ ਹੋਏ ਸੀ ਨਾਲ ਇਹ। ਆ ਇੱਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਆ, ਆਹ ਦੇਖੋ, ਆਹ ਡਿੱਗੇ ਪਏ ਨੇ ਸਾਰੇ ਦਰਖਤ, ਜੜ੍ਹਾਂ ਹੀ ਪੱਟਤੀਆਂ ਇਹਨਾਂ ਦੀਆਂ ਪਾਣੀ ਨੇ। ਪਾਣੀ ਦੇ ਅੱਗੇ ਕਿਸੇ ਚੀਜ਼ ਦਾ ਕੋਈ ਬਸ ਨਹੀਂ ਚੱਲਦਾ। ਆਹ ਦੇਖੋ ਕਿੱਡੇ ਕਿੱਡੇ ਵੱਡੇ ਸਪੈਦੇ ਸੀ, ਆਹ ਡੇਕਾਂ ਸੀ ਵਧੀਆ, ਠੀਕ ਹੈ, ਪੂਰੀਆਂ ਲੰਬੀਆਂ ਲੰਬੀਆਂ। ਆਹ ਵੀ ਡੇਕਾਂ ਸੀ, ਆਹ ਸਪੈਦੇ ਸੀ, ਆਹ ਸਾਰਾ ਨੁਕਸਾਨ ਕਰਤਾ। ਹਲੇ ਉਹ ਕੰਧ ਪੂਰੀ ਜ਼ਬਰਦਸਤ ਬਣਾਈ ਹੋਈ ਹੈ, ਪਰ ਫਿਰ ਵੀ ਉਹਦੇ ਨੇੜੇ ਪਾਣੀ ਲੱਗ ਗਿਆ। ਬੈਠੀ ਤਾਂ ਹੈ ਨਹੀਂ ਉਹ, ਪਰ ਪਾਣੀ ਜ਼ਰੂਰ ਉਹਦੇ ਨੇੜੇ ਲੱਗਿਆ। ਬਾਕੀ ਤੁਹਾਨੂੰ ਹੋਰ ਖੇਤਾਂ ਵਾਲਾ ਵੀ ਦਿਖਾਉਂਦੇ ਆ ਜਾ ਕੇ ਵੀ ਉੱਧਰ ਕਿੰਨਾ ਨੁਕਸਾਨ ਹੈ। ਤੇ ਆਹ ਆ ਗਈ ਜੀ ਉਹ ਡਰੇਨ ਜਿਹਦੇ ਨਾਲ ਸਾਡੇ ਪਿੰਡ ਦਾ ਸਾਢੇ ਤਿੰਨ ਸੌ ਤੋਂ ਚਾਰ ਸੌ ਏਕੜ ਜਿਹੜਾ ਝੋਨਾ ਉਹ ਬਿਲਕੁਲ ਹੀ ਖਤਮ ਹੋ ਗਿਆ। ਇਹਦੇ ਟੁੱਟਣ ਨਾਲ ਇੱਕ ਪਾਸੋਂ ਇਹ ਟੁੱਟ ਗਿਆ ਸੀ, ਉਧਰੋਂ ਪਾਸਾ ਤਾਂ ਜਮਾਂ ਖਤਮ ਹੀ ਕਰਤਾ ਇਹਨੇ। ਤੇ ਬਾਕੀ ਜੇ ਟੁੱਟ ਜਾਂਦਾ ਸਾਡੇ ਪਿੰਡ ਦੇ ਵਿੱਚ ਵੀ ਬਹੁਤ ਨੁਕਸਾਨ ਹੋਣਾ ਸੀ, ਪਰ ਇਹ ਪਿੰਡ ਦੇ ਪਾਸੇ ਟੁੱਟਣ ਨਹੀਂ ਦਿੱਤਾ। ਆਹ ਝੋਨਾ ਜੀ, ਆ ਸਾਹਮਣੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਬਿਲਕੁਲ ਹੀ ਖਤਮ ਹੋ ਗਿਆ ਯਾਰ। ਜਿਹੜਾ ਝੋਨਾ ਥੋੜਾ ਬਹੁਤਾ ਤੁਹਾਨੂੰ ਦੇਖਣ ਨੂੰ ਇਹ ਲੱਗ ਰਿਹਾ ਵੀ ਹਰਾ ਭਰਾ, ਜੇ ਆਪਾਂ ਨੇੜੇ ਜਾ ਕੇ ਤੁਹਾਨੂੰ ਦਿਖਾਵਾਂਗੇ ਉਹ ਵੀ ਬਿਲਕੁਲ ਖਤਮ ਹੈ, ਨਾ ਉਹਦੇ ਵਿੱਚ ਬੱਲੀ ਬਣਨੀ, ਹੁਣ ਅੱਗੇ ਕੁਝ ਨਹੀਂ ਹੋਣਾ। ਹੁਣ ਬਾਕੀ ਜਿਹੜੇ ਪਟਵਾਰੀ ਨੇ ਉਹ ਅੱਗੇ ਮੁਆਇਨਾ ਕਰਨਗੇ ਕਿ ਟੋਟਲ ਕਿੰਨਾ ਨੁਕਸਾਨ ਹੋਇਆ, ਪਰ ਸਾਡਾ ਜਿਹੜਾ ਐਸਟੀਮੇਟ ਹੈ ਉਹਦੇ ਹਿਸਾਬ ਨਾਲ ਸਾਢੇ ਤਿੰਨ ਸੌ ਤੋਂ ਚਾਰ ਸੌ ਏਕੜ ਝੋਨਾ ਜਿਹੜਾ ਉਹ ਬਿਲਕੁਲ ਖਤਮ ਹੋ ਗਿਆ। ਦੇਖਣ ਦੇ ਵਿੱਚ ਇਹ ਲੱਗਦਾ ਵੀ ਇਹ ਝੋਨਾ ਚੱਲ ਜੂਗਾ, ਪਰ ਤੁਹਾਨੂੰ ਨੇੜਿਓਂ ਜਾ ਕੇ ਦਿਖਾਉਂਦੇ ਆ, ਇਹ ਵੀ ਬਿਲਕੁਲ ਹੀ ਖਤਮ ਹੋ ਗਿਆ ਯਾਰ। ਜਿੱਥੇ ਹੜ੍ਹ ਆਏ ਹੋਏ ਨੇ, ਜਿੱਥੇ ਦਰਿਆ ਦਾ ਪਾਣੀ ਪਿਆ, ਉੱਥੇ ਤਾਂ ਬਚੇ ਹੀ ਕੀ ਹੋਣਾ। ਤੁਸੀਂ ਇਹ ਦੇਖ ਲਓ, ਇੱਕ ਛੋਟੀ ਜਿਹੀ ਇਹ ਡਰੇਨ ਹੈ ਤੇ ਆ ਆਪਸ ਦੇ ਵਿੱਚ ਇੱਧਰਲੇ ਪਾਸੇ ਦਾ ਖੇਤਾਂ ਦਾ ਪਾਣੀ ਜਮ੍ਹਾਂ ਹੋ ਕੇ ਆਇਆ ਹੋਇਆ। ਖੇਤਾਂ ਦੇ ਪਾਣੀ ਨਾਲ ਹੀ ਇੰਨਾ ਨੁਕਸਾਨ ਹੋ ਗਿਆ, ਮੀਂਹ ਇੰਨਾ ਜ਼ਿਆਦਾ ਪਿਆ ਕਿ ਝੋਨੇ ਦੇ ਵਿੱਚ ਇੰਨਾ ਇੰਨਾ ਪਾਣੀ ਭਰ ਗਿਆ ਸੀ, ਠੀਕ ਆ। ਤੁਸੀਂ ਦੇਖ ਲਓ, ਬਿਲਕੁਲ ਹੀ ਇਹ ਖਤਮ ਹੋ ਗਿਆ, ਐਂ ਲੱਗਦਾ ਜਿਵੇਂ ਯਾਰ ਕੱਖਾਂ ਵਾਲੀ ਸਪਰੇਅ ਕੀਤੀ ਹੋਵੇ। ਕਿਸਾਨਾਂ ਦਾ ਯਾਰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਰਕਾਰ ਨੂੰ ਮੈਂ ਇਹ ਕਹਿੰਦਾ ਵੀ ਯਾਰ ਵਧੀਆ ਬਣਦਾ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜਿਨ੍ਹਾਂ ਨੇ ਠੇਕੇ ਤੇ ਲਿਆ ਹੋਇਆ ਸੀ ਵਾਹਨ ਜਾਂ ਜਿਨ੍ਹਾਂ ਨੇ ਅੱਗੇ ਆਸ ਲਾਈ ਹੋਈ ਸੀ ਉਹਨਾਂ ਦੀ ਆਸ ਟੁੱਟੇ ਨਾ। ਤੇ ਹਰੇਕ ਪਿੰਡ ਦੇ ਵਿੱਚ ਜਿੱਥੇ ਵੀ ਨੁਕਸਾਨ ਹੋਇਆ ਉਹਦਾ ਸਹੀ ਜਿਹੜਾ ਹੈਗਾ ਐਸਟੀਮੇਟ ਬਣਾ ਕੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ। ਆਹ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਦੂਰ ਦੂਰ ਤੱਕ ਬਿਲਕੁਲ ਤੁਹਾਨੂੰ ਬੇਕਾਰ ਮੱਚਿਆ ਹੋਇਆ ਸੜਿਆ ਹੋਇਆ ਝੋਨਾ ਨਜ਼ਰ ਆਊਗਾ। ਹੋਰ ਕਿੱਥੇ ਕਿੰਨਾ ਨੁਕਸਾਨ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।